Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਿੱਖਾਂਗੇ ਜੀ ਸ਼ਬਦ ਮਾਝ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ ਜੀ Jhim Jhim Varse Amritdhara, ਮਨ ਪੀਵੈ ਸੁਨ ਸ਼ਬਦ ਵਿਚਾਰਾ। ਇਸ ਸ਼ਬਦ ਨੂੰ ਸਿੱਖਣ ਤੋਂ ਪਹਿਲਾਂ ਆਪਾਂ ਇੱਕ ਵਾਰ ਇਸ ਨੂੰ ਪਹਿਲੇ ਕਾਲੇ ਨੂੰ ਸਾ ਮੰਨ ਕੇ ਗਾਇਨ ਕਰਨ ਜਾ ਰਹੇ ਹਾਂ, ਤਾਂ ਕਿ ਆਪ ਜੀ ਇਸ ਧੁਨ ਤੋਂ ਚੰਗੀ ਤਰ੍ਹਾਂ ਵਾਕਫ ਹੋ ਸਕੋ ਕਿ ਗਾਇਨ ਕਿਵੇਂ ਕੀਤਾ ਜਾਣਾ ਹੈ। ਇਸ ਤੋਂ ਬਾਅਦ ਆਪਾਂ ਇਸ ਨੂੰ ਸਿੱਖਾਂਗੇ। Jhim Jhim Varse Amritdhara, Jhim Jhim Varse, Jhim Jhim Varse Amritdhara, Jhim Jhim Varse। ਮਨ ਪੀਵੈ ਸੁਨ ਸ਼ਬਦ ਵਿਚਾਰਾ, ਅਨੰਦ ਬਿਨੋਦ ਕਰੇ ਦਿਨ ਰਾਤੀ, ਸਦਾ ਸਦਾ ਹਰ ਕੇਲਾ ਜੀਉ। ਵਰਸੈ ਵਰਸੈ ਵਰਸੈ, Jhim Jhim Varse Amritdhara, Jhim Jhim Varse। ਸਭ ਕਿਛ ਕਰ।
ਸੁਨ ਸ਼ਬਦ ਵਿਚਾਰਾ। ਅਨੰਦ ਬਿਨੋਦ ਕਰੇ ਦਿਨ ਰਾਤੀ, ਸਦਾ ਸਦਾ ਹਰ ਕੇਲਾ ਜੀਉ। ਵਰਸੈ, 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 Jhim Jhim Varse Amritdhara Jhim Jhim ਵਰਸੈ। ਤੇ ਇਸ ਤਰੀਕੇ ਨਾਲ ਆਪਾਂ ਇਸ ਸ਼ਬਦ ਨੂੰ ਪਹਿਲੇ ਕਾਲੇ ਨੂੰ ਸਾ ਮੰਨ ਕੇ ਗਾਇਨ ਕਰ ਸਕਦੇ ਹਾਂ। ਤੇ ਹੁਣ ਆਪਾਂ ਵੀਰਾਂ ਦੇ ਸਕੇਲ ਤੇ ਹੀ ਇਸ ਨੂੰ ਕਰਨ ਜਾ ਰਹੇ ਹਾਂ। ਪਹਿਲੇ ਕਾਲੇ ਤੇ ਪਹਿਲਾਂ ਕਰਾਂਗੇ। ਜਿਨ੍ਹਾਂ ਦੀ ਵੀਰਾਂ ਦੀ ਆਵਾਜ਼ ਇਸ ਸਕੇਲ ਤੱਕ, ਦੂਜੇ ਕਾਲੇ ਤੱਕ ਨਹੀਂ ਜਾਂਦੀ ਹੈ, ਉਹਨਾਂ ਨੂੰ ਆਪਾਂ ਚਿੱਟੇ ਤੇ ਦੋ ਸੁਰ ਨੀਵਾਂ ਕਰਕੇ, ਜੋ ਕਿ ਆਪਣਾ ਸੱਤਵਾਂ ਚਿੱਟਾ ਹੈ, ਉਸ ਦੇ ਉੱਤੇ ਹਿਸਾਬ ਨਾਲ ਸਾ ਮੰਨ ਕੇ ਆਪਾਂ ਕਰਾ ਲਾਂਗੇ। ਤੇ ਪਹਿਲਾਂ ਆਪਾਂ ਕਰਦੇ ਹਾਂ ਪਹਿਲੇ ਕਾਲੇ ਤੇ। ਪਹਿਲੇ ਕਾਲੇ ਨੂੰ ਜਦੋਂ ਸਾ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਸ਼ਬਦ ਦਾ ਚਲਨ ਕੋਮਲ ਨੀ ਤੱਕ ਹੈ ਤੇ ਉਸ ਤੋਂ ਬਾਅਦ ਸਾ, ਰੇ, ਬਹੁਤ ਰੇਅਰ ਕਿਤੇ ਕਿਤੇ ਕੋਮਲ ਗਾ ਇੱਥੇ ਲੱਗ ਰਿਹਾ ਹੈ, ਜਦਕਿ ਸਾ, ਰੇ, ਮਾ, ਪਾ, ਧਾ ਸਵਰ ਨਹੀਂ ਲੱਗਦਾ ਹੈ। ਕੋਮਲ ਨੀ, ਸਾ, ਤਾਰ ਸਪਤਕ ਵਿੱਚ ਸ਼ਬਦ ਦਾ ਚਲਨ ਸ਼ੁੱਧ ਰੇ ਤੱਕ ਹੈ ਤੇ ਮੰਦਰ ਸਪਤਕ ਵਿੱਚ ਕੋਮਲ ਨੀ ਤੱਕ ਹੈ। ਇਸ ਗੱਲ ਦਾ ਆਪਾਂ ਧਿਆਨ ਰੱਖੀਏ। ਤੇ ਜਿਵੇਂ ਕਿ ਪਹਿਲੀ ਪੰਕਤੀ ਹੈ, Jhim Jhim Varse Amrit Amrit ਧਾਰਾ, Jhim Jhim Varse ਇਸ ਤੋਂ ਬਾਅਦ ਮਨ ਪੀਵੈ ਸੁਨ ਸ਼ਬਦ ਵਿਚਾਰਾ। ਮਨ ਪੀਵੈ ਸੁਨ ਸ਼ਬਦ ਵਿਚਾਰਾ। ਅਨੰਦ ਬਿਨੋਦ ਕਰੈ ਦਿਨ ਰਾਤੀ, ਸਦਾ ਸਦਾ ਹਰ ਕੇਲਾ ਕੇਲਾ ਜੀਉ ਜੀਉ। ਇਸ ਤੋਂ ਬਾਅਦ ਵਰਸੈ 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 ਫਿਰ Jhim Jhim Varse Amritdhara ਗਾਇਨ ਕਰਕੇ ਅੰਤਰਾ ਹੈ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਇਸ ਤੋਂ ਬਾਅਦ ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ, ਬਿਲਕੁਲ ਉਸੇ ਤਰੀਕੇ ਨਾਲ ਹੈ। ਆਨੰਦ ਬਿਨੋਦ ਕਰੈ ਦਿਨ ਰਾਤੀ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ। ਫਿਰ ਵਰਸੈ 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 ਤੇ ਇਸ ਤਰੀਕੇ ਨਾਲ ਅਗਲੇ ਅੰਤਰੇ ਵੀ ਆ ਜਾਣੇ ਹਨ। ਤੇ ਹੁਣ ਆਪਾਂ ਇਸ ਸ਼ਬਦ ਨੂੰ ਜਦੋਂ ਕਰਦੇ ਹਾਂ ਸੱਤਵੇਂ ਸਫੇਦ ਨੂੰ ਸਾ ਮੰਨ ਕੇ, ਤਾਂ ਸਾ ਤੋਂ ਬਾਅਦ ਕੋਮਲ ਨੀ ਇਹ ਹੈ ਤੇ ਸ਼ੁੱਧ ਰੇ ਆ ਗਿਆ। ਕੋਮਲ ਗਾ ਬਹੁਤ ਰੇਅਰ ਯੂਜ਼ ਹੋਣਾ ਹੈ ਤੇ ਮਾ ਸੁਰ ਹੈ, ਪਾ, ਪਾ ਤੋਂ ਬਾਅਦ ਕੋਮਲ ਨੀ ਔਰ ਸਾ। ਤਾਰ ਸਪਤਕ ਵਿੱਚ ਫਿਰ ਜਿਹੜਾ ਪਹਿਲੇ ਕਾਲੇ ਨੂੰ ਮੰਨ ਕੇ ਆਪਾਂ ਸਾ ਮੰਨਦੇ ਹਾਂ, ਉੱਥੇ ਤੱਕ ਇਸ ਸ਼ਬਦ ਦਾ ਉਚਾਰਨ ਰਹਿ ਜਾਏਗਾ। ਇਹ ਰੇ ਸ਼ੁੱਧ ਆ ਜਾਏਗਾ, ਰੇ ਸ਼ੁੱਧ, ਸਾ, ਨੀ, ਪਾ, ਕੋਮਲ ਗਾ, ਸੌਰੀ, ਮਾ, ਕੋਮਲ ਗਾ ਅਤੇ ਰੇ। Jhim Jhim Varse, Jhim Jhim Varse Amritdhara, Jhim Jhim Varse। ਮਨ ਪੀਵੈ ਸੁਨ ਸ਼ਬਦ ਵਿਚਾਰਾ, ਅਨੰਦ ਬਿਨੋਦ ਕਰੈ ਦਿਨ ਰਾਤੀ, ਸਦਾ ਸਦਾ ਹਰਿ ਕੇਲਾ ਜੀਉ। ਵਰਸੈ, ਵਰਸੈ, ਵਰਸੈ।
ਫਿਰ Jhim Jhim Varse Amritdhara. ਤੇ ਇਸ ਤੋਂ ਬਾਅਦ ਅੰਤਰਾ ਆ ਜਾਂਦਾ ਹੈ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਅਗਲੀ ਪੰਕਤੀ ਸੇਮ ਹੈ। ਗੁਰ ਪ੍ਰਸਾਦਿ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ। ਕੋਮਲ ਗਾ ਬਹੁਤ ਰੇਅਰ ਹੈ, ਇਸ ਗੱਲ ਦਾ ਧਿਆਨ ਰੱਖਣਾ ਹੈ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਨਾਲ ਇਸ ਸ਼ਬਦ ਨੂੰ ਕਰ ਲਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਸੈ, ਵਰਸੈ, ਵਰਸੈ। ਫਿਰ Jhim Jhim Varse Amritdhara ਗਾਇਨ ਕਰਕੇ ਅੰਤਰਾ ਹੈ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਇਸ ਤੋਂ ਬਾਅਦ ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ। ਬਿਲਕੁਲ ਉਸੇ ਤਰੀਕੇ ਨਾਲ ਹੈ। ਆਨੰਦ ਬਿਨੋਦ ਕਰੈ ਦਿਨ ਰਾਤੀ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ। ਫਿਰ ਵਰਸੈ, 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 ਵਰਸੈ।
ਤੇ ਇਸ ਤਰੀਕੇ ਨਾਲ ਅਗਲੇ ਅੰਤਰੇ ਵੀ ਆ ਜਾਣੇ ਹਨ। ਤੇ ਹੁਣ ਆਪਾਂ ਇਸ ਸ਼ਬਦ ਨੂੰ ਜਦੋਂ ਕਰਦੇ ਹਾਂ, ਸੱਤਵੇਂ ਸਫੇਦ ਨੂੰ ਸਾ ਮੰਨ ਕੇ, ਤਾਂ ਸਾ ਤੋਂ ਬਾਅਦ ਕੋਮਲ ਨੀ ਇਹ ਹੈ ਤੇ ਸ਼ੁੱਧ ਰੇ ਆ ਗਿਆ। ਕੋਮਲ ਗਾ ਬਹੁਤ ਰੇਅਰ ਯੂਜ਼ ਹੋਣਾ ਹੈ ਤੇ ਮਾ ਸੁਰ ਹੈ, ਪਾ, ਪਾ ਤੋਂ ਬਾਅਦ ਕੋਮਲ ਨੀ ਔਰ ਸਾ। ਤਾਰ ਸਪਤਕ ਵਿੱਚ ਫਿਰ ਜਿਹੜਾ ਪਹਿਲੇ ਕਾਲੇ ਨੂੰ ਮੰਨ ਕੇ ਆਪਾਂ ਸਾ ਮੰਨਦੇ ਹਾਂ, ਉੱਥੇ ਤੱਕ ਇਸ ਸ਼ਬਦ ਦਾ ਚਰਨ ਰਹਿ ਜਾਏਗਾ। ਇਹ ਰੇ ਸ਼ੁੱਧ ਆ ਜਾਏਗਾ। ਰੇ ਸ਼ੁੱਧ, ਸਾ, ਨੀ, ਪਾ, ਮਾ, ਕੋਮਲ ਗਾ ਅਤੇ ਰੇ। Jhim Jhim Varse, Jhim Jhim Varse Amritdhara, Jhim Jhim Varse। ਮਨ ਪੀਵੈ ਸੁਨ ਸ਼ਬਦ ਵਿਚਾਰਾ। ਅਨੰਦ ਬਿਨੋਦ ਕਰੈ ਦਿਨ ਰਾਤੀ, ਸਦਾ ਸਦਾ ਹਰਿ ਕੇਲਾ ਜੀਉ। ਵਰਸੈ, ਵਰਸੈ, ਵਰਸੈ। ਫਿਰ Jhim Jhim Varse Amritdhara। ਤੇ ਇਸ ਤੋਂ ਬਾਅਦ ਅੰਤਰਾ ਆ ਜਾਂਦਾ ਹੈ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ।
ਅਗਲੀ ਪੰਕਤੀ ਸੇਮ ਹੈ। ਗੁਰ ਪ੍ਰਸਾਦਿ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ। ਕੋਮਲ ਗਾ ਬਹੁਤ ਰੇਅਰ ਹੈ, ਇਸ ਗੱਲ ਦਾ ਧਿਆਨ ਰੱਖਣਾ ਹੈ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਨਾਲ ਇਸ ਸ਼ਬਦ ਨੂੰ ਕਰ ਲਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।